ਕੀ ਤੁਹਾਡਾ ਕੀ ਕੋਈ ਹੈਗਾ ਤੁਹਾਡੇ ਕੋਲ? ਇਹਦਾ ਕੋਈ ਆਈਡੀ ਪ੍ਰੂਫ ਕੁਝ ਲਿਆ ਤੁਸੀਂ? ਕੁਝ ਇਹਦੇ ਸਟੈਂਡ ਦਾ, ਇਹਦੇ ਘਰ ਦਾ ਕੁਝ ਪਤਾ ਤੁਹਾਨੂੰ? ਨਹੀਂ ਪਤਾ? ਫਿਰ ਤੁਸੀਂ ਕਿੱਦਾਂ ਟਰੈਵਲ ਕਰਦੇ ਭਾਜੀ ਇਸ ਬੰਦੇ ਨਾਲ? ਕਿੱਦਾਂ ਯਕੀਨ ਕਰ ਲਿਆ ਤੁਸੀਂ?
ਅਸੀਂ ਕਹਿੰਦੇ ਆ ਬਾਈ, ਸੁਣ ਲਓ ਗੱਲ, ਅਸੀਂ ਇਹੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਪੰਜਾਬ police ਨੂੰ ਵੀ ਥੋੜੀ ਜਿਹੀ ਇਹਨਾਂ ਨੂੰ ਨੱਥ ਜ਼ਰੂਰ ਪਾ ਦਿਓ। ਵਿਸ਼ਵਾਸ ਕਰਿਓ, ਮਤਲਬ ਐਂਡ ਹੋ ਗਿਆ ਐਂਡ। ਦੱਸੋ ਯਾਰ, ਸੌ ਰੁਪਈਆ ਕਿਰਾਇਆ ਹੈ ਇੱਕ ਸਵਾਰੀ ਤੋਂ, ਬ- ਬ- ਬੱਸ ਕਿਰਾਏ ਤੋਂ ਵੀ ਘੱਟ ਹੈ। ਭਾਈ ਇੱਕ ਮਿੰਟ ਭਾਜੀ, ਜੇ ਤੁਹਾਨੂੰ ਸਮਝ ਫੇਰੇ ਆਣੀ ਤੁਹਾਨੂੰ।
ਪਤਾ ਵੀ ਅਸੀਂ ਬੱਚੇ ਕਿੱਦਾਂ ਪਾਲਣੇ ਆ?
ਰੇਲਵੇ ਵਿੱਚ ਮੁਲਾਜ਼ਮ ਆ ਭਾਈ ਸਾਹਿਬ ਹੋਣੀ, ਠੀਕ ਹੈ ਜੀ, ਲੱਖ ਡੇਢ ਲੱਖ ਰੁਪਈਆ ਤਨਖਾਹ ਲੈਂਦੇ ਆ ਔਰ ਸਰਕਾਰ ਨੂੰ ਜਿਹੜੀਆਂ ਪੀਲੀਆਂ ਪਲੇਟਾਂ ਵਾਲੀਆਂ ਗੱਡੀਆਂ ਟੈਕਸ ਪੇ ਕਰਦੀਆਂ, ਉਹ ਭੁੱਖੇ ਮਰਨ ਲੱਗੇ ਹੋ ਆ ਔਰ ਇੱਕ ਸੌ ਵੀਹ ਰੁਪਏ ਨੂੰ ਇਹ ਚੰਡੀਗੜ੍ਹ ਨੂੰ ਸਵਾਰੀ ਲੈ ਕੇ ਜਾਂਦੇ ਜੀ ਇੱਥੋਂ। ਦੱਸੋ ਮੈਨੂੰ ਕਿੱਥੇ ਦਾ ਰੂਲ ਹੋ ਗਿਆ ਇਹ?
ਦੇਖੋ ਜੀ, ਬਹੁਤ ਮਾੜੀ।
ਜਿਹਦਾ ਨਾਲੇ ਤੁਸੀਂ ਵੈਸੇ ਹੀ ਦੇਖ ਲਓ, ਜਿਹਦਾ ਨਾਂ ਹੀ ਬਲਾ ਹੈ ਤਾਂ ਫਿਰ ਤੁਹਾਡੇ ਗਲ ਬਲਾ ਹੀ ਪੈਣੀ ਹੈ।
ਜੀ ਜੀ।
ਜੇ- ਦੇਖੋ, ਨਾਂ ਨਾਂ ਵੀ ਇੱਦਾਂ ਦਾ ਰੱਖਿਆ ਨਾ।
ਨਾਲੇ ਦੋ ਵਾਰ ਬਲਾ ਹੈ ਨਾ, ਬਲਾ ਬਲਾ।
ਹਾਂ, ਦੋ। ਬਲਾ।
ਕਿ ਰਜਿਸਟਰ ਨੰਬਰ ਪਲੇਟ ਵਾਲੇ taxi ਡਰਾਈਵਰ ਟੈਕਸ ਭਰਦੇ ਨੇ, ਕਿਸ਼ਤਾਂ ਭਰਦੇ ਨੇ, ਬਹੁਤ ਸਾਰੀਆਂ ਬਗਾਰਾਂ ਭਰਦੇ ਨੇ, ਉਤੋਂ ਮਹਿੰਗਾਈ ਨੇ ਘਰ ਦੀ ਰਸੋਈ ਦਿੱਤੀ ਹੈ ਹਾਲਾਤ ਦੋਸਤੋ। ਪਰ ਸਵਾਲ ਇਹੀ ਨੇ, ਜਿਹੜੇ ਰੱਜੇ ਪੁੱਜੇ ਨੇ, ਵੱਡੀਆਂ ਵੱਡੀਆਂ ਤਨਖਾਹਾਂ ਲੈਂਦੇ ਨੇ, ਉਹ ਕਿਉਂ ਨਿਤ ਨਵੀਂ ਛੇੜਦੇ ਨੇ ਬਲਾ ਦੋਸਤੋ? ਇੱਕ ਐਪ ਦਾ ਨਾਮ ਹੈ ਬਲਾ ਬਲਾ, ਦੋ ਵਾਰੀ ਬਲਾ, ਤੇ ਦੂਜਾ ਲਾਲਚ ਹੁੰਦੀ ਹੈ ਬੁਰੀ ਬਲਾ ਦੋਸਤੋ, ਲਾਲਚ ਹੁੰਦੀ ਹੈ ਬੁਰੀ ਬਲਾ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ bla bla app ਬਾਰੇ ਦੱਸਣਾ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਅੱਜ ਦੀ ਖਬਰ ਕਿਸ ਵਿਸ਼ੇ ਤੇ ਹੈ। ਦੱਸ ਦਈਏ, ਜਿਹੜੀ ਇਹ bla bla app ਹੈ, ਇਹਨੂੰ ਕੁਝ ਲੋਕ ਕਹਿੰਦੇ ਆ ਕਿ ਇਨਵੈਲਿਡ ਹੈ, ਇਹ ਜਿਹੜੀ ਐਪ ਹੈ ਇਹ ਸੁਰੱਖਿਅਤ ਨਹੀਂ ਹੈ। ਔਰ ਜਦੋਂ ਅਸੀਂ ਇਹਦੇ ਰਿਵਿਊ ਪੜ੍ਹੇ ਆ ਤਾਂ ਕਹਿੰਦੇ ਇਹਦੇ ਵਿੱਚ ਇੱਕ ਪ੍ਰਾਈਵੇਟ ਗੱਡੀ ਹੁੰਦੀ ਹੈ, ਕੋਈ ਵੀ ਪ੍ਰਾਈਵੇਟ ਗੱਡੀ ਹੁੰਦੀ ਹੈ, ਉਹਦੇ ਵਿੱਚ ਪੈਸੰਜਰ ਨੂੰ ਟਰਾਂਸਪੋਰਟ ਕੀਤਾ ਜਾਂਦਾ ਇੱਕ ਜਗ੍ਹਾ ਤੋਂ ਦੂਜੀ ਥਾਂ ਤੇ। ਔਰ ਬਹੁਤੇ ਲੋਕਾਂ ਨੇ ਰਿਵਿਊ ਇਹ ਵੀ ਪਾਇਆ ਸੀਗਾ ਕਿ ਇੱਕ ਤਰ੍ਹਾਂ ਦਾ ਸਕੈਮ ਹੈ, ਇਹਦੇ ਵਿੱਚ ਪੈਸੰਜਰ ਤੇ ਡਰਾਈਵਰ ਦੋਨੋਂ ਅਨਸੇਫ ਹੁੰਦੇ ਨੇ। ਕੁਝ ਕੁ ਲੋਕਾਂ ਨੇ ਇਹ ਵੀ ਲਿਖਿਆ ਸੀ ਕਿ ਇਹਦੇ ਵਿੱਚ ਸਸਤੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਤੇ ਸਫ਼ਰ ਕੀਤਾ ਜਾ ਸਕਦਾ। ਪਰ ਡਰਾਈਵਰ ਵੀਰਾਂ ਨੂੰ ਇਸ ਤੋਂ ਦਿੱਕਤ ਹੈ, ਜੋ ਦਿੱਕਤ ਜਾਇਜ਼ ਹੈ। ਕਾਰਨ ਇਹ ਹੈ ਕਿ ਉਹ ਨੰਬਰ ਪਲੇਟ ਜਿਹੜੀ ਲੈਂਦੇ ਆ, taxi ਨੂੰ ਰਜਿਸਟਰ ਕਰਾਉਂਦੇ, ਗੱਡੀ ਨੂੰ taxi ਰਜਿਸਟਰ ਕਰਾਉਂਦੇ, ਉਹਦੇ ਲਈ ਪਹਿਲਾਂ ਕਿੰਨਾ ਖਰਚਾ ਹੁੰਦਾ, ਫਿਰ ਗੱਡੀ ਦੀਆਂ ਕਿਸ਼ਤਾਂ, ਫਿਰ ਉਸ ਤੋਂ ਬਾਅਦ ਬਹੁਤ ਸਾਰੇ ਟੈਕਸ, ਫਿਰ ਘਰ ਨੂੰ ਬੜੀ ਮੁਸ਼ਕਿਲ ਨਾਲ ਚਲਾਉਣਾ, ਉਹਨਾਂ ਦਾ ਰੋਜ਼ਗਾਰ ਹੈ। ਪਰ ਹੈਰਾਨੀ ਉਦੋਂ ਹੁੰਦੀ ਹੈ ਜਦੋਂ ਰੱਜੇ ਪੁੱਜੇ ਲੋਕ ਜਾਂ ਕਿਸੇ ਕੋਲ ਕਹਿ ਲਈਏ ਸਰਕਾਰੀ ਨੌਕਰੀ ਹੁੰਦੀ ਆ ਜਾਂ ਕੋਈ ਸਰਕਾਰੀ ਮੁਲਾਜ਼ਮ ਹੁੰਦਾ ਜਾਂ ਵੱਡੇ ਅਹੁਦਿਆਂ ਤੇ ਹੁੰਦਾ, ਉਹ ਫਿਰ ਜਦੋਂ ਗੇੜਾ ਲਾਉਣ ਦੀ ਕੋਸ਼ਿਸ਼ ਕਰਦੇ ਆ ਇਹ ਸੋਚ ਕੇ ਕਿ ਚੱਲ ਭਾਈ ਅੱਜ ਜਲੰਧਰ ਤੋਂ ਚੰਡੀਗੜ੍ਹ ਚੱਲਦੇ ਹਾਂ ਤੇ ਰਾਹ 'ਚੋਂ ਦੋ ਕੁ ਸਵਾਰੀਆਂ ਚੱਕ ਲੈਂਦੇ ਹਾਂ, ਸਾਨੂੰ ਪੈਟਰੋਲ ਦਾ ਖਰਚਾ ਬਚ ਜਾਊਗਾ, ਤਾਂ ਇਹ ਬਹੁਤ ਮਾੜੀ ਗੱਲ ਹੈ। ਹੁਣ ਹੁੰਦਾ ਕੀ ਹੈ, blabla App ਦੇ ਥਰੂ ਜਿਹੜੇ taxi ਡਰਾਈਵਰ Nawanshahr ਦੇ, ਉਹਨਾਂ ਨੂੰ ਪਤਾ ਲੱਗਦਾ ਕਿ ਕੁਝ ਲੋਕ, ਕੁਝ ਜਾਂ ਕਹਿ ਲਈਏ ਬਹੁਤ ਸਾਰੇ ਲੋਕ ਜਿਹੜੇ ਆ, ਉਹ ਜਦ ਜਲੰਧਰ ਤੋਂ ਜਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਂਦੇ ਜਾਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾਂਦੇ ਆ ਤਾਂ ਰਾਹ ਦੀ ਸਵਾਰੀ ਚੱਕਦੇ ਜਾਂਦੇ ਆ। ਤਾਂ ਡਰਾਈਵਰ ਵੀ ਇੱਕ ਘਾਤ ਲਗਾਉਂਦੇ ਆ, ਇੱਕ ਪਲੈਨਿੰਗ ਕਰਦੇ ਆ ਔਰ blabla App ਤੋਂ ਗੱਡੀ ਬੁੱਕ ਕਰਦੇ ਆ ਔਰ ਤੁਸੀਂ ਹੈਰਾਨ ਹੋ ਜਾਓਗੇ, ਗੱਡੀ ਬੁੱਕ ਵੀ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਜੋ ਕਿ ਅੰਮ੍ਰਿਤਸਰ ਤੋਂ ਮੋਹਾਲੀ ਜਾ ਰਿਹਾ ਸੀ, ਜੋ ਕਿ police ਮੁਲਾਜ਼ਮ ਸੀ, ਉਹ Nawanshahr ਆ ਕੇ ਰੁਕਦਾ ਹੈ ਤੇ ਹੈਰਾਨੀ ਉਸ ਤੋਂ ਵੀ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਪਤਾ ਲੱਗਦਾ ਕਿ ਉਹ ਵਿਅਕਤੀ ਇੱਕ police ਮੁਲਾਜ਼ਮ ਹੈ। ਇਸੇ ਤਰੀਕੇ ਇੱਕ ਰੇਲਵੇ ਮੁਲਾਜ਼ਮ ਜਿਹੜਾ ਮੋਹਾਲੀ ਤੋਂ ਆ ਰਿਹਾ ਸੀ, ਜੋ ਜਲੰਧਰ ਜਾ ਰਿਹਾ ਸੀ, ਉਹ ਗੱਡੀ ਵਿੱਚ ਸਵਾਰੀਆਂ ਢੋ ਰਿਹਾ ਸੀਗਾ ਔਰ ਇੱਕ ਵਿਅਕਤੀ ਦੱਸਿਆ ਜਾ ਰਿਹਾ ਕਿ ਰਿਲਾਇੰਸ ਵਿੱਚ ਕੰਮ ਕਰ ਰਿਹਾ ਸੀ, ਇੱਕ ਹੋਰ ਵਿਅਕਤੀ ਜਿਹੜਾ ਕਿਸੇ ਵੱਡੇ ਅਹੁਦੇ ਤੇ ਕੰਮ ਕਰਦਾ, ਉਹ ਸਵਾਰੀਆਂ ਢੋਣ ਦਾ ਕੰਮ ਕਰ ਰਿਹਾ। ਵੀ ਉਹਨਾਂ ਤੋਂ ਸਵਾਲ ਇਹ ਬਣਦੇ ਆ ਕਿ ਜਦ ਰੱਬ ਨੇ ਤੁਹਾਨੂੰ ਨਵਾਜ ਦਿੱਤਾ ਆ, ਫਿਰ ਤੁਸੀਂ ਕਿਉਂ ਡਰਾਈਵਰਾਂ ਵਾਲੇ ਕੰਮ ਕਰ ਰਹੇ ਹੋ? ਡਰਾਈਵਰ ਜਿਹੜੇ ਵੀਰ ਹੈ ਉਹਨਾਂ ਦਾ ਹੱਕ ਖੋਹ ਰਹੇ ਹੋ, ਕਿਉਂਕਿ ਉਹਨਾਂ ਨੇ ਜਦ ਟੈਕਸ ਦੇਣੇ ਆ, ਜਦ ਉਹਨਾਂ ਨੇ ਕਿਸ਼ਤਾਂ ਦੇਣੀਆਂ, ਜਦ ਉਹ ਵੱਡਾ ਖਰਚਾ ਕਰਕੇ ਜਿਹੜੀ ਨੰਬਰ ਪਲੇਟ ਲੈ ਚੁੱਕੇ ਤਾਂ ਉਹਨਾਂ ਦੇ ਰੋਜ਼ਗਾਰ ਤੇ ਲੱਤ ਕਿਉਂ ਮਾਰੀ ਜਾ ਰਹੀ ਹੈ? ਇਹ ਬਹੁਤ ਵੱਡੇ ਸਵਾਲ ਨੇ। ਔਰ ਇਸ blabla App ਕਰਕੇ, ਲਾਲਚ ਬੁਰੀ ਬਲਾ ਕਰਕੇ Nawanshahr ਵਾਸਤੇ ਇੱਕ ਵੱਡੀ ਬਲਾ ਖੜੀ ਹੋ ਜਾਂਦੀ ਹੈ। ਉਹ ਬਲਾ ਕਿਵੇਂ ਖੜੀ ਹੋਈ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਇਹ ਜਿਹੜਾ ਨਾ ਕੰਮ ਹੈਗਾ ਆ ਗੈਰ ਕਾਨੂੰਨੀ।
ਅੱਛਾ ਜੀ, ਚਲੋ ਸਾਨੂੰ ਤੁਸੀਂ ਦੱਸਤਾ, ਆਪਾਂ ਨਹੀਂ ਲੈ ਕੇ ਜਾਣਾ।
ਕੰਮ ਹੈਗਾ ਗੈਰ ਕਾਨੂੰਨੀ, ਤੁਹਾਡੀ ਹੈਗੀ ਆ ਪ੍ਰਾਈਵੇਟ ਇਹ taxi, ਉਹਦਾ ਟੈਕਸ ਦਿੰਦੇ ਆ, ਪੀਲੀਆਂ ਪਲੇਟਾਂ ਆ।
ਇਹ blabla App ਬੰਦ ਹੋਇਆ ਭਾਜੀ, ਇਹ ਬੈਨ ਹੋਇਆ ਭਾਜੀ blabla app.
blabla ਜਿਹੜੀ ਐਪ ਆ, ਇਹ ਹੈਗੀ ਆ ਸਰਕਾਰ ਵੱਲੋਂ ਬੈਨ। ਤੁਸੀਂ ਇੱਥੇ ਗੇੜਾ ਨਹੀਂ ਚੱਕ ਸਕਦੇ ਕੋਈ ਵੀ। ਜੇ ਤੁਸੀਂ ਤੁਸੀਂ ਜੇ ਗੇੜਾ ਚੱਕਣਾ ਆ,
ਕੋਈ ਗੱਲ ਨਹੀਂ, ਤੁਸੀਂ ਦੱਸਤਾ, ਆਪਾਂ ਨਹੀਂ ਜਾਂਦੇ ਭਾਜੀ। ਹਾਂ ਹਾਂ, ਰਸਤੇ 'ਚ ਇੱਕ ਸੀਟ ਸੀ, ਕੋਈ ਨਹੀਂ, ਤੁਸੀਂ ਦੱਸਤਾ, ਆਪਾਂ ਨਹੀਂ
ਭਾਈ, ਭਾਜੀ ਇੱਕ ਸੀਟ
ਤੁਸੀਂ
ਜਾਂਦੇ ਭਾਜੀ।
ਦਾ ਕਹਿੰਦਾ ਇੱਕ ਸੀਟ ਸੀ ਰਸਤੇ 'ਚ।
ਜੇ ਤੁਸੀਂ ਗੇੜਾ ਚੱਕਦੇ ਨਾ, ਗੇੜਾ ਚੱਕਦੇ ਆ, ਤੁਸੀਂ ਇੱਥੇ ਪਰਮਿਟ ਪਾ ਲਓ।
ਹਾਂਜੀ, ਕੋਈ ਗੱਲ ਨਹੀਂ, ਆਪਾਂ ਕਿਉਂ ਮਾਣਾ ਭਾਜੀ, ਆਪਾਂ ਚਲੋ ਰੈਗੂਲਰ ਜਾਂਦੇ ਹਾਂ, ਨਹੀਂ ਚੱਕਦੇ। ਤੁਸੀਂ ਦੱਸਤਾ ਸਾਨੂੰ ਕਿ ਇੱਦਾਂ ਗਲਤ ਹੈ।
ਤੁਸੀਂ ਕੰਮ ਕਾਹਦਾ ਕਰਦੇ ਭਾਜੀ?
ਸਾਡਾ ਹੈਂਡ ਟੂਲ ਦਾ ਕੰਮ, ਹੈਂਡ ਟੂਲ ਦਾ।
ਹੈਂ? ਤੇ ਤੁਹਾਨੂੰ ਬਚਤ ਵੀ ਚੰਗੀ ਹੋਣੀ ਆ।
ਤੁਸੀਂ ਦੱਸਤਾ, ਕੋਈ ਗੱਲ ਨਹੀਂ, ਆਪਾਂ ਨਹੀਂ ਅੱਗੋਂ ਵਧਾਵਾਂਗੇ, ਉੱਥੇ ਕੋਈ ਗੱਲ ਹੀ ਕੋਈ ਨਹੀਂ ਆਪਾਂ ਨੂੰ ਕਹਿੰਦੇ।
ਉਹ ਕੋਈ ਗੱਲ ਨਹੀਂ ਭਾਜੀ ਹੁਣ।
ਕੀ ਤੁਹਾਡਾ ਕੀ ਕੋਈ ਹੈਗਾ ਤੁਹਾਡੇ ਕੋਲ? ਇਹਦਾ ਕੋਈ ਆਈਡੀ ਪ੍ਰੂਫ ਕੁਝ ਲਿਆ ਤੁਸੀਂ? ਕੁਝ ਇਹਦੇ ਸਟੈਂਡ ਦਾ, ਇਹਦੇ ਘਰ ਦਾ ਕੁਝ ਪਤਾ ਤੁਹਾਨੂੰ? ਨਹੀਂ ਪਤਾ? ਫਿਰ ਤੁਸੀਂ ਕਿੱਦਾਂ ਟਰੈਵਲ ਕਰਦੇ ਭਾਜੀ ਇਸ ਬੰਦੇ ਨਾਲ? ਕਿੱਦਾਂ ਯਕੀਨ ਕਰ ਲਿਆ ਤੁਸੀਂ? ਇੱਕ ਸੌ ਦੋ ਸੌ ਰੁਪਏ ਦੀ ਖਾਤਰ ਕਿੰਨੇ ਪੈਸੇ ਦੇਣੇ ਇਹਨੂੰ ਤੁਸੀਂ ਜਲੰਧਰ ਤੱਕ? ਭਾਜੀ ਹੈ ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ।
ਰੇਲਵੇ ਦੇ ਮੁਲਾਜ਼ਮ ਹੋਣ ਦੇ ਨਾਤੇ taxi ਇਲੀਗਲ ਚਲਾ ਰਹੇ ਨੇ blabla App ਤੇ। ਠੀਕ ਹੈ ਜੀ, ਇੱਕ ਸੌ ਵੀਹ ਰੁਪਏ ਸਵਾਰੀ ਪਰ ਸਵਾਰੀ ਚੰਡੀਗੜ੍ਹ।
ਹੈ ਜੀ, ਇਹ ਭਾਈ ਸਾਹਿਬ ਸਾਡੇ ਸਰਦਾਰ ਜੀ ਰੇਲਵੇ ਦੇ ਮੁਲਾਜ਼ਮ ਨੇ ਜੀ।
ਆ ਹੈਗਾ ਜੀ ਭਾਈ ਸਾਹਿਬ ਰੇਲਵੇ ਦੇ ਵਿੱਚ ਨੌਕਰੀ ਇਹ ਕਰਦੇ। ਇੱਕ ਮਿੰਟ ਗੱਲ ਸੁਣੋ ਭਾਜੀ, ਇਹ ਰੇਲਵੇ ਵਿੱਚ ਨੌਕਰੀ ਕਰਦੇ ਆ। ਨਹੀਂ ਨਹੀਂ ਭਾਜੀ, ਇੱਕ ਮਿੰਟ ਇੱਧਰ ਦੇਖੋ ਤੁਸੀਂ ਮਾੜਾ ਜਿਹਾ, ਮੇਰਾ ਭਰਾ ਦੇਖੋ ਭਾਜੀ, ਇੱਕ ਮਿੰਟ ਭਾਜੀ, ਜੇ ਤੁਹਾਨੂੰ ਸਮਝ ਫੇਰੇ ਆਣੀ ਤੁਹਾਨੂੰ।
ਇਹ ਗੱਲ ਸਾਡੀ ਵੀ ਸਹੀ ਆ। ਅਸੀਂ ਤੁਹਾਨੂੰ ਪਤਾ ਵੀ ਸਾਡੇ ਅਸੀਂ ਬੱਚੇ ਕਿੱਦਾਂ ਪਾਲਣੇ ਆ, ਕੋਈ ਸਾਨੂੰ ਦੱਸੋ
ਰੇਲਵੇ ਵਿੱਚ ਮੁਲਾਜ਼ਮ ਆ ਭਾਈ ਸਾਹਿਬ ਹੋਣੀ, ਠੀਕ ਹੈ ਜੀ, ਲੱਖ ਡੇਢ ਲੱਖ ਰੁਪਇਆ
ਜੀ ਜੀ
ਅਸੀਂ ਕਿੱਥੇ ਜਾਈਏ? ਤੁਸੀਂ
ਤਨਖਾਹ ਲੈਂਦੇ ਆ
ਜੀ
ਤੁਹਾਡੀ ਕਿੰਨੀ ਤਨਖਾਹ ਆ?
ਔਰ ਸਰਕਾਰ ਨੂੰ ਜਿਹੜੀਆਂ ਪੀਲੀਆਂ ਪਲੇਟਾਂ ਵਾਲੀਆਂ ਗੱਡੀਆਂ ਟੈਕਸ ਪੇ ਕਰਦੀਆਂ, ਉਹ
ਨੌਕਰੀ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਨਾਲ ਆਪਣੀ ਗੱਡੀ ਵੀ
ਜੀ
ਭੁੱਖੇ ਮਰਨ ਲੱਗੇ ਹੋ ਆ।
ਦੇਵਾਂਗੇ।
ਜੀ
ਔਰ ਇੱਕ ਸੌ ਵੀਹ ਰੁਪਏ ਨੂੰ ਇਹ ਚੰਡੀਗੜ੍ਹ ਨੂੰ ਸਵਾਰੀ ਲੈ ਕੇ ਜਾਂਦੇ ਜੀ ਇੱਥੋਂ।
ਜੀ।
ਦੱਸੋ ਮੈਨੂੰ ਕਿੱਥੇ ਦਾ ਰੂਲ ਹੋ ਗਿਆ ਇਹ?
ਦੇਖੋ ਜੀ, ਬਹੁਤ ਮਾੜੀ ਗੱਲ ਹੈ, ਸਮੇਂ ਦੇ ਅਨੁਸਾਰ ਬਹੁਤ ਮਾੜੀ ਗੱਲ ਹੈ।
ਨਾ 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 ਨਾ
ਟੈਕਸ ਪੇ ਕਰਨ ਵਾਲੇ ਬੰਦੇ ਬਿਲਕੁਲ ਭੁੱਖੇ ਮਰ ਰਹੇ ਨੇ।
ਆਹ ਦੇਖੋ ਭਾਜੀ, ਇੱਕ ਬੇਨਤੀ ਕਰਨੀ ਚਾਹੁੰਦੇ ਆ ਬਾਈ, ਸੁਣ ਲਓ ਗੱਲ। ਅਸੀਂ ਇਹੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਪੰਜਾਬ police ਨੂੰ ਵੀ ਥੋੜੀ ਜਿਹੀ ਇਹਨਾਂ ਨੂੰ ਨੱਥ ਜ਼ਰੂਰ ਪਾ ਦਿਓ। ਵਿਸ਼ਵਾਸ ਕਰਿਓ, ਮਤਲਬ ਐਂਡ ਹੋ ਗਿਆ ਐਂਡ। ਦੱਸੋ ਯਾਰ, ਸੌ ਰੁਪਈਆ ਕਿਰਾਇਆ ਹੈ ਇੱਕ ਸਵਾਰੀ ਤੋਂ, ਬ- ਬੱਸ ਕਿਰਾਏ ਤੋਂ ਵੀ ਘੱਟ ਹੈ। ਕਿਆ ਯਾਰ ਇਸ ਐਪ ਨੇ ਤਾਰਨਾ ਕਿਸੇ ਨੂੰ? ਸਾਡੀ ਰੋਜੀ ਰੋਟੀ ਖਤਮ ਹੋ ਗਈ।
ਇੱਦਾਂ ਹੈ ਜੀ, ਜਿਹੜੀ ਇੱਕ blabla App ਚੱਲਦੀ ਆ, ਬਹੁਤ ਜਾਣੀ ਕਿ ਚਿਰ ਤੋਂ ਚੱਲਦੀ ਸੀਗੀ, ਚਿਰ ਤੋਂ ਵੀ ਬੰਦ ਵੀ ਕੀਤੀ ਉਹ ਆ, ਸਰਕਾਰ ਨੇ ਬੈਨ ਕੀਤੀ ਉਹ ਆ।
ਠੀਕ ਹੈ ਜੀ।
ਉਹਦੇ ਵਿੱਚ ਇਹ ਆ ਕਿ ਜਿੱਦਾਂ ਹੁਣ ਉਹ ਆਉਂਦੇ ਆ ਬੰਦੇ ਆਪਣੀਆਂ ਪ੍ਰਾਈਵੇਟ ਗੱਡੀਆਂ ਉਹਨਾਂ ਦੇ ਕੋਲ, ਜਿੰਨੇ ਵੀ ਅਸੀਂ ਫੜੇ ਆ ਕੋਈ ਨੌਕਰੀ ਪੇਸ਼ੇ ਵਾਲੇ ਆ ਸਾਰੇ ਹੀ ਆ ਜੀ, ਜਿਹੜੇ ਵੀ ਹੈਗੇ ਆ।
ਜਿਹੜੇ ਉਹ ਕਾਰਾਂ ਬੁੱਕ ਕਰਦੇ, ਜਿਨ੍ਹਾਂ ਦੀਆਂ ਟੈਕ ਕਾਰਾਂ ਆ, ਉਹ
ਹਾਂਜੀ ਹਾਂਜੀ, ਜਿਹੜੇ ਟੈਕਸ ਆਪਣੀ ਗੱਡੀ ਲੈ ਕੇ ਆਉਂਦੇ ਆ, ਪ੍ਰਾਈਵੇਟ ਗੱਡੀ ਆ, ਘਰੇਲੂ ਗੱਡੀ ਆ, ਕੋਈ ਕਿਸੇ ਕੋਲ ਆਈ ਟਵੰਟੀ ਆ, ਕਿਸੇ ਕੋਲ ਸਵਿਫਟ ਵਾ, ਕਿਸੇ ਕੋਲ ਕੋਈ ਗੱਡੀ ਆ। ਲੇਕਿਨ ਸੌ ਰੁਪਈਆ, ਇੱਕ ਸੌ ਦਸ ਰੁਪਈਏ, ਇੱਕ ਸੌ ਵੀਹ ਰੁਪਈਏ ਨੂੰ ਜਾਂ ਇੱਕ ਸੌ ਸੱਠ ਰੁਪਈਏ ਨੂੰ ਸਵਾਰੀ ਚੱਕਦੇ ਆ ਜੀ ਚੰਡੀਗੜ੍ਹੋਂ ਅਤੇ ਮੁੜ ਕੇ ਇੱਥੋਂ ਫਿਰ ਨਵੇਂ ਸ਼ਹਿਰੋਂ ਜਲੰਧਰ ਨੂੰ, ਇੱਦਾਂ ਦੇ ਕੰਮ ਕਰਦੇ ਆ। ਉਹਦੇ ਨਾਲ ਸਾਡੇ ਕੰਮ ਨੂੰ ਬਹੁਤ ਨੁਕਸਾਨ ਵਾ। ਸਾਡੇ ਕੋਲ ਅਸੀਂ ਤਾਂ ਇੱਕ ਤਰ੍ਹਾਂ ਦੇ ਜਾਣੀ ਕਿ ਰੋਲਿਆਂ ਦੀ ਕਤਾਰ 'ਤੇ ਖੜ੍ਹੇ ਆ, ਸਾਡੇ ਕੋਲ ਕੰਮ ਹੈ ਨਹੀਂ ਗਾ ਜੀ।
ਜਿਹੜੀ ਉਹ ਕੱਲ੍ਹ ਤੁਸੀਂ ਉਹ ਕਾਰ ਫੜੀ ਹੈ, ਉਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਦੇ ਬਾਰੇ ਵੀ ਇਹ?
ਇੱਦਾਂ ਹੈ ਜੀ, ਜਿਹੜੀ ਐਪ ਆ ਨਾ blabla, ਉਹ blabla App ਸਾਡੇ ਬੰਦੇ ਨੇ ਲੋਡ ਕੀਤੀ ਅਤੇ ਉਹਦੇ ਵਿੱਚ ਬੁੱਕ ਕੀਤੀ ਆ taxi, ਉਹਨਾਂ ਦੀ ਜਿਹੜੀ ਗੱਡੀ ਸੀਗੀ ਉਹ ਬੁੱਕ ਕੀਤੀ ਉਹ ਬੰਦੇ ਨਾਲ।
ਠੀਕ ਹੈ ਜੀ। ਤੁਹਾਡੇ ਬੰਦੇ ਨੇ ਕੀਤੀ ਉਹਨਾਂ ਦੀ ਚੋਰੀ ਫੜਨ ਵਾ ਚੋਰੀ ਫੜਨ ਵਾਸਤੇ?
ਹਾਂਜੀ, ਉਹਨੂੰ ਬੁੱਕ ਕਰਕੇ ਫਿਰ ਅਸੀਂ ਸੱਦਿਆ।
ਹਾਂਜੀ।
ਹਾਂਜੀ ਹਾਂਜੀ, ਉਹਨੂੰ ਸੱਦਿਆ, ਫਿਰ ਸੱਦ ਕੇ ਉਹਦੇ ਨਾਲ ਗੱਲਬਾਤ ਕੀਤੀ ਅਤੇ ਫਿਰ ਉੱਥੇ ਆਪਾਂ ਮੁਲਾਜ਼ਮਾਂ ਨੂੰ ਸੱਦਿਆ, police ਜਿਹੜੇ ਅਧਿਕਾਰੀ ਆ ਉਹਨਾਂ ਦੇ ਨੌਲੇਜ ਦੇ ਵਿੱਚ ਗੱਲ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਵੀਰ ਦਾ ਫਿਰ ਉਹਨਾਂ ਦਾ ਚਲਾਨ ਕਟਾਇਆ ਜੀ।
ਸਰ, ਇਹ ਜਿਹੜਾ blabla App ਨੂੰ ਲੈ ਕੇ ਇੱਕ ਵਿਵਾਦ ਹੋਇਆ, ਇਹ ਵਿਵਾਦ ਹੈ ਕੀ, ਪੂਰਾ ਮਾਮਲਾ ਹੈ ਕੀ ਹੈ ਜੀ?
ਇਹ ਵਿਵਾਦ ਇੱਦਾਂ ਸੀਗਾ, ਜਿਹੜੇ ਆਪਣੇ taxi ਸਟੈਂਡ ਹੈ, ਜਿਹੜੀਆਂ ਗੱਡੀਆਂ ਟੈਕਸੀਆਂ ਵਾਲੇ ਜਿਹੜੇ ਜਿਹੜੇ ਪਰਮਿਟ ਪਾ ਕੇ ਰੱਖੇ ਹੋਏ ਜਿਨ੍ਹਾਂ ਨੇ ਪੀਲੀਆਂ ਪਲੇਟਾਂ ਵਾਲੇ, ਉਹ ਮਤਲਬ ਕਹਿੰਦੇ ਸੀ ਕਿ ਅਸੀਂ ਵਿਹਲੇ ਬੈਠੇ ਹਾਂ, ਜਿਹੜੇ ਪ੍ਰਾਈਵੇਟ ਗੱਡੀਆਂ ਹੈਗੀਆਂ ਜਿੱਦਾਂ ਘਰੇਲੂ ਗੱਡੀਆਂ, ਅਤੇ ਉਹ ਸਵਾਰੀਆਂ ਚੱਕੀ ਜਾਂਦੇ ਆ।
ਜੀ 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 ਜੀ
ਇਹ blabla App ਦੇ ਰਾਹੀਂ ਉਹ ਸਵਾਰੀ ਬੁੱਕ ਕਰਦੇ ਆ ਅਤੇ ਉਹ ਸਵਾਰੀ ਚੱਕ ਲੈਂਦੇ ਅਤੇ ਔਰ ਸਸਤੇ ਰੇਟ 'ਚ ਜਾਂਦੇ ਆ, ਕਿਉਂਕਿ ਉਹਨਾਂ ਨੂੰ ਜ- ਸਸਤਾ ਠੀਕ ਹੈ, ਉਹਨਾਂ ਨੇ ਟੈਕਸ ਨਹੀਂ ਪੇ ਕਰਨਾ, ਟੈਕਸ ਨਹੀਂ ਦੇਣਾ ਸਰਕਾਰ ਨੂੰ।
ਜੀ ਜੀ
ਇਹਦੇ ਫਿਰ ਸੰਬੰਧ ਦੇ ਵਿੱਚ ਉਹਨਾਂ ਨੇ ਦੋ ਤਿੰਨ ਦਿਨ ਹੋ ਗਏ ਉਹਨਾਂ ਨੂੰ, ਉਹ ਆਪਦੀ ਐਪ ਦੇ ਰਾਹੀਂ blabla ਜਿਹੜੀ ਐਪ ਹੈ ਉਹਨੂੰ ਉਹਨਾਂ ਨੇ ਫੀਡ ਕੀਤਾ ਹੋਇਆ।
ਖੁਦ ਬੁੱਕ ਕਰਦੇ ਆ ਜੀ?
ਹਾਂ, ਖੁਦ ਬੁੱਕ ਕਰ ਲੈਂਦੇ। ਫਿਰ ਉਹ ਉਹ ਫਿਰ ਉਹ ਬੰਦਾ ਜਿਹਨੂੰ ਬੁੱਕ ਕਰਦੇ ਉਹ ਆਪਣੀ ਗੱਡੀ ਲੈ ਕੇ ਆਪ ਆ ਜਾਂਦਾ।
ਜੀ।
ਅਤੇ ਪਹਿਲਾਂ ਵੀ ਉਹਨੇ ਇੱਕ ਦੋ ਸਵਾਰੀਆਂ ਬਿਠਾਈਆਂ ਹੁੰਦੀਆਂ, ਅਤੇ ਫਿਰ ਕਾਫੀ ਵਿਵਾਦ ਜਿਹਾ ਸੀਗਾ, ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ, ਦੋ ਤਿੰਨ ਦਿਨ ਹੋ ਗਏ, ਮੈਂ ਚਾਰ ਪੰਜ ਚਲਾਨ ਕੀਤੇ। ਅਤੇ ਫਿਰ ਮੈਂ ਆਇਆ ਉੱਥੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਤੁਸੀਂ taxi ਤਾਂ ਹੈ ਨਹੀਂ, ਪ੍ਰਾਈਵੇਟ ਗੱਡੀ ਤੁਹਾਡੀ, ਤੁਸੀਂ ਇੱਦਾਂ ਟੈਕਸ ਨਹੀਂ ਜੇ ਪੇ ਕੀਤਾ ਤੁਸੀਂ ਨਾ ਪ੍ਰਾਈਵੇਟ ਮਤਲਬ ਇੱਦਾਂ ਸਵਾਰੀਆਂ ਚੱਕੋ। ਅਤੇ ਉਹਨੂੰ ਮਤਲਬ ਸੋਰੀ ਮੰਗੀ। ਫਿਰ ਮੈਂ
ਹਦਾਇਤ ਕੀ ਹੈ ਸਰ ਵੈਸੇ ਸਰਕਾਰ ਵੱਲੋਂ ਗਾਈਡਲਾਈਨ ਕੀ ਹੈ ਜੀ, ਪ੍ਰਸ਼ਾਸਨ ਵੱਲੋਂ ਗਾਈਡਲਾਈਨ ਕੀ ਹੈ?
ਨਹੀਂ, ਸਰਕਾਰ ਕੋਈ ਵੀ ਨਹੀਂ ਇਸ ਕੰਮ ਨੂੰ, ਗਲਤ ਕੰਮ ਨੂੰ ਕੋਈ ਪਹਿਲ ਨਹੀਂ ਦਿੰਦਾ, ਚਾਹੇ ਸਰਕਾਰ ਹੈ ਚਾਹੇ ਪ੍ਰਸ਼ਾਸਨ ਹੈ, ਕੋਈ ਵੀ ਹੈ।
ਠੀਕ ਹੈ ਜੀ।
ਗਲਤ ਕੰਮ ਤਾਂ ਗਲਤ ਕੰਮ ਹੀ ਹੈ, ਕਿ ਉਹ ਜਿਹੜਾ ਬੰਦਾ ਟੈਕਸ ਪੇ ਕਰਦਾ ਉਹਦਾ ਰਾਈਟ ਬਣਦਾ ਨਾ, ਉਹ ਆਪਦਾ ਜਿਹਦਾ ਨਾਲੇ ਤੁਸੀਂ ਵੈਸੇ ਹੀ ਦੇਖ ਲਓ, ਜਿਹਦਾ ਨਾਂ ਹੀ ਬਲਾ ਹੈ ਤਾਂ ਤੁਹਾਡੇ ਕੋਲ ਬਲਾ ਹੀ ਪੈਣੀ ਹੈ।
ਜੀ ਜੀ।
ਦੇਖੋ ਨਾਂ ਨਾਂ ਵੀ ਇੱਦਾਂ ਦਾ ਰੱਖਿਆ ਨਾ।
ਨਾਲੇ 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 ਦੋ ਵਾਰ ਬਲਾ ਆ ਨਾ, ਬਲਾ ਬਲਾ, ਦੋ ਵਾਰੀ ਬਲਾ ਪੈਂਦੀ ਆ।
ਹਾਂ ਤੋ ਬਲਾ ਮੈਂ ਤਾਂ ਦੱਸਦਾ ਵੀ ਜਿਹਦਾ ਨਾਂ ਹੀ ਬਲਾ ਹੈ ਉਹਨੂੰ ਤੁਸੀਂ ਆਪਣੇ ਗਲ ਕਿਉਂ ਪਾ ਰਹੇ ਹੋ?
ਜੀ
ਉਹ ਤਾਂ ਗਲਤ, ਜਿਹੜਾ ਗਲਤ ਕੰਮ ਗਲਤ ਹੀ ਹੈ। ਬਾਕੀ ਠੀਕ ਉਹਨਾਂ ਦਾ ਰਾਈਟ ਵੀ ਹੈਗਾ ਜਿਹੜਾ ਬੰਦਾ ਟੈਕਸ ਪੇ ਕਰਦਾ।
ਸਰ, ਇੱਕ ਗੱਲ ਆਪਾਂ ਸਮਝੀ, ਜਿਵੇਂ ਇੱਕ ਗੱਡੀ ਸੀਗੀ ਉਹ ਮੋਹਾਲੀ ਤੋਂ ਜਲੰਧਰ ਵੱਲ ਜਾ ਰਹੀ ਸੀ, ਇੱਕ ਅੰਮ੍ਰਿਤਸਰ ਸਾਹਿਬ ਤੋਂ ਮੋਹਾਲੀ ਜਾ ਰਹੀ ਸੀ ਗੱਡੀ, ਤਾਂ ਹੁਣ ਇਹ ਸਪੈਸ਼ਲ ਗੇੜਾ ਲਾ ਰਹੇ ਸੀਗੇ ਕਿ ਇਹਨਾਂ ਨੇ ਆਪਣਾ ਕੰਮ ਜਾਣਾ ਸੀ, ਤਾਂ ਉਹਦੇ ਅੰਦਰ ਜਿਹੜਾ ਐਪ ਦੇ ਥਰੂ ਸੋਚਿਆ ਕਿ ਜਿਹੜੀਆਂ ਸਵਾਰੀਆਂ ਮਿਲਦੀਆਂ ਉਹਨਾਂ ਨੂੰ ਨਾਲ ਲੈ ਜਾਈਏ,
ਹੂੰ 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 ਬਸ ਉਹ ਐਪ ਦੇ ਥਰੂ ਹੀ ਉਹ ਐਪ ਦੇ ਥਰੂ ਹੀ ਬੁੱਕ ਕਰਦੇ ਨਾ।
ਮਤਲਬ ਸਪੈਸ਼ਲ ਗੇੜਾ ਨਹੀਂ, ਮਤਲਬ ਮਤਲਬ ਜੇ ਆਪਣਾ ਗੇੜਾ ਹੈਗਾ ਤਾਂ ਕਹਿੰਦੇ ਚਲੋ ਨਾਲ ਬੰਦੇ ਲੈ ਜਾਂਦੇ
ਹਾਂ, ਐਪ ਦੇ ਥਰੂ ਬੁੱਕ ਕਰ ਲੈਂਦੇ। ਹਾਂ ਵੀ ਚਲੋ ਜਿੱਦਾਂ ਬੰਦੇ ਨੇ ਜਾਣਾ ਹੁੰਦਾ, ਉਹਨਾਂ ਦਾ ਕੋਈ ਬਣਿਆ ਹੋਇਆ ਸਿਸਟਮ ਹੋਊਗਾ, ਪਹਿਲਾਂ ਹੀ ਕਰਦੇ ਹੋਣਗੇ ਨਾ, ਫਿਰ ਉਹਦੇ ਹਿਸਾਬ ਨਾਲ ਉਹਨਾਂ ਦਾ ਆਪਣਾ ਖਰਚਾ ਖੁਰਚਾ ਕੱਢ ਲੈਂਦੇ ਆ।
ਜੀ।
ਇਹੀ ਚੱਕਰ ਹੈ।
ਜੀ। ਪਰ ਜਿਵੇਂ ਦੱਸਦੇ ਸੀ ਦੋ ਸੌ ਸੱਠ ਰੁਪਏ ਸਿਰਫ ਲਏ ਜਾ ਰਹੇ ਆ, ਬੱਸ ਨਾਲ ਵੀ ਘੱਟ ਕਿਰਾਇਆ, ਇੱਕ ਸੌ ਸੱਠ ਰੁਪਏ।
ਇੱਕ ਸੌ ਸੱਠ ਕਰੇ, ਇੱਕ ਸੌ ਸੱਠ ਰੁਪਏ ਦੱਸਦੇ, ਇਹ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ।
ਜੀ ਸਰ, ਜਿਹੜਾ ਇੱਕ ਵਿਅਕਤੀ ਦੱਸਿਆ ਜਾ ਰਿਹਾ ਕਿ police ਮੁਲਾਜ਼ਮ ਸੀ, ਉਹ 'ਚ ਕਿੰਨੀ ਕੁ ਸੱਚਾਈ ਹੈ ਜੀ?
ਅਤੇ ਉਹਨਾਂ ਨੇ ਮੇਰੇ ਤੋਂ ਪਹਿਲਾਂ ਹੀ ਪੁੱਛਿਆ ਉਹਨਾਂ ਨੇ ਵੀ ਕਹਿੰਦੇ ਵੀ ਤੁਸੀਂ ਕੀ ਕਰਦੇ ਹੋ?
ਜੀ ਜੀ
ਉਹ ਕਹਿੰਦਾ ਮੈਂ ਸਰਕਾਰੀ ਜੋਬ ਹੀ ਕਰਦਾ police ਵਿੱਚ। ਉਹਨੇ ਮੇਰੇ ਤੋਂ ਪਹਿਲਾਂ ਗੱਲ ਹੋਈ ਸੀਗੀ। ਮੈਂ ਤਾਂ ਫਿਰ ਜਾ ਕੇ ਮੈਂ ਮੈਨੂੰ ਸਾਨੂੰ ਤਾਂ ਇਸ ਚੀਜ਼ ਦੀ ਲੋੜ ਨਹੀਂ ਪੈਂਦੀ, ਮੈਂ ਦੇਖਿਆ ਜਾ ਕੇ ਗਲਤ ਕੰਮ ਹੈ, ਮੈਂ ਉਹ ਤੋਂ ਆਰ ਸੀ ਲੈ ਕੇ ਉਹ ਤੋਂ ਚਲਾਨ ਕੱਟਤਾ ਬਸ।
ਠੀਕ ਹੈ ਜੀ।
ਹਾਂਜੀ,
ਤੇ ਸਰ ਇੱਕ ਜਿਹੜਾ ਹੋਰ ਨੌਜਵਾਨ ਸੀ ਮੋਹਾਲੀ ਵਾਲੀ ਸਾਈਡ ਤੋਂ ਆ ਰਿਹਾ ਸੀ, ਉਹ ਕੀ ਕੰਮ ਕਰਦਾ ਜੀ, ਉਹਦਾ ਕੁਛ ਪਤਾ ਲੱਗਾ?
ਉਹ ਵੀ ਕਿਸੇ ਮਹਿਕਮੇ ਸੀਗਾ, ਇੱਕ ਸੀਗਾ ਰੇਲਵੇ 'ਚ ਸੀਗਾ, ਇੱਕ ਜਿਹੜੇ ਆਪਣੇ ਆਡਿਟ ਕਰਦੇ ਉਹਨਾਂ ਦੇ ਮਹਿਕਮੇ ਸੀਗਾ।
ਠੀਕ ਹੈ ਜੀ।
ਚਾਰ ਪੰਜ ਚਲਾਨ ਕੀਤੇ, ਉਹ ਚਾਰੇ ਪੰਜੇ ਇੱਦਾਂ ਹੀ ਸੀਗੇ, ਜੋਬਾਂ ਹੀ ਕਰਦੇ ਸੀਗੇ।
ਜੀ,
ਅਤੇ ਉਹ ਮਤਲਬ ਉਹ ਉਹ ਆਪਣੇ
ਮਤਲਬ ਫ੍ਰੀ ਵਾਲੇ ਬੇਰੁਜ਼ਗਾਰ ਨਹੀਂ ਸੀਗੇ, ਜਿਨ੍ਹਾਂ ਕੋਲ ਆਲਰੇਡੀ ਨੌਕਰੀ ਹੈਗੀ ਆ, ਅੱਛੀ ਨੌਕਰੀ ਹੈਗੀ ਉਹ ਸੀ।
ਹਾਂ ਹਾਂ ਫਿਰ ਹਾਂਜੀ ਹਾਂ ਹਾਂਜੀ ਉਹ ਵੈਸੇ ਇਹ ਠੀਕ ਵੀ ਨਹੀਂ ਹੈਗਾ ਉਹਨਾਂ ਲਈ, ਇਹ ਠੀਕ ਨਹੀਂ, ਪਤਾ ਕਿਉਂ ਠੀਕ?
ਤੇ ਸਰ ਜੀ
ਰੱਬ ਨਾ ਕਰੇ ਕਿਤੇ ਕੋਈ ਤੁਸੀਂ ਉੱਦਾਂ ਦਾ ਬੰਦਾ ਤੁਹਾਨੂੰ ਬੁੱਕ ਕਰ ਲੈਂਦਾ, ਉਹਦੇ ਕੋਲ ਕੋਈ ਗਲਤ ਸਮਾਨ ਹੋਵੇ, ਹੈ ਨਾ।
ਜੀ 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 ਜੀ
Taxi ਵਾਲੇ ਨੂੰ ਤਾਂ ਹੈਗਾ, ਉਹ ਸਟੈਂਡ ਤੋਂ ਜਾਊਗਾ, ਉਹ ਉਹਨੂੰ ਤਾਂ ਰਾਈਟ ਵੀ ਹੈਗਾ ਕਿ ਸਵਾਰੀ ਲਿਜਾ ਸਕਦਾ। ਉਹ ਜਦੋਂ ਵੀ ਕੱਲ੍ਹ ਨੂੰ ਕੋਈ ਉਨੀ ਕੀ ਗੱਲ ਹੋ ਜਾਵੇ ਤਾਂ ਉਹ ਦੱਸ ਸਕਦਾ ਵੀ ਮੈਂ ਤਾਂ taxi ਚਲਾ ਰਿਹਾ ਜੀ, ਮੇਰਾ ਕਿ ਹਾਂ ਮੇਰਾ ਮੇਰਾ ਤਾਂ ਕਿੱਤਾ ਹੈ ਨਾ, ਜਿਹਦਾ ਜਿਸ ਬੰਦੇ ਦਾ ਕਿੱਤਾ ਉਹਨੂੰ ਤਾਂ ਰਾਈਟ ਵੀ ਹੈਗਾ, ਉਹ ਟੈਕਸ ਉਹਨੇ ਪਰਮਿਟ ਪਾਇਆ ਹੋਇਆ, ਉਹਨੂੰ ਤਾਂ ਕਿਤੇ ਨਾ ਕਿਤੇ ਜਦੋਂ ਇਨਵੈਸਟੀਗੇਸ਼ਨ ਹੋਊਗੀ ਉਹਨੂੰ ਕੱਢ ਦਿੱਤਾ ਜਾਊਗਾ।
ਹੂੰ ਇਹ ਵੱਡਾ ਪੁਆਇੰਟ ਹੈ ਜੀ, ਸੁਚੇਤ ਰਹਿਣ ਦੀ ਲੋੜ ਆ। ਹੂੰ ਹੂੰ
ਪਰ ਜਿਹੜਾ ਪ੍ਰਾਈਵੇਟ ਬੰਦਾ ਆਪਣੇ ਹਿਸਾਬ ਨਾਲ ਇਹਦਾ ਬੁੱਕ ਕਰਕੇ, ਉਹ ਕੋਈ ਤੁਸੀਂ ਮੈਂ ਬੈਗ ਲੈ ਕੇ ਖੜਾ, ਮੈਂ ਬੁੱਕ ਕਰ ਲਈ ਉਹ ਬਲਾ ਬਲਾ ਨੂੰ, ਅਤੇ ਮੈਂ ਉਹਦੇ ਵਿੱਚ ਕੋਈ ਗਲਤ ਸਮਾਨ ਲੈ ਕੇ ਬੈਠ ਜਾਂਦਾ, ਉਹਨੇ ਤਾਂ ਮੈਨੂੰ ਚੈੱਕ ਵੀ ਨਹੀਂ ਕੀਤਾ, ਨਾ ਉਹਨੇ ਮੇਰਾ ਬੈਗ ਚੈੱਕ ਕੀਤਾ, ਨਾ ਉਹਨੇ ਬਸ ਬਸ ਉਹਨਾਂ ਲਈ ਵੀ ਇਹ ਠੀਕ ਨਹੀਂ ਹੈਗਾ।
ਹਾਂ ਜੀ ਜੀ
ਚਲੋ ਲਾਲਚ ਬੁਰੀ ਬਲਾ ਹੁੰਦੀ ਹੈ ਵੈਸੇ ਤਾਂ ਹਰ ਇੱਕ ਲਈ, ਸਾਡੇ ਲਈ ਵੀ ਹੈ।
ਹੂੰ ਇਹ 'ਚ ਇਹ 'ਚ ਵੀ ਬਲਾ ਆ ਗਿਆ,
ਹਾਂ ਉਹੀ ਤਾਂ ਹੈ, ਲਾਲਚ ਤਾਂ ਬੁਰੀ ਬਲਾ ਹੀ ਹੈ ਨਾ। ਮੈਂ ਦੱਸਿਆ ਵੀ ਜਿਹੜਾ ਬਲਾ ਤਾਂ ਬਲਾ ਹੀ ਹੈ ਬਸ।
ਇਹ 'ਚ ਵੀ ਬਲਾ ਆ ਗਿਆ ਜੀ।
ਹਾਂ, ਚਾਹੇ ਅਸੀਂ ਵੀ ਕਰੀਏ ਕੋਈ ਗਲਤ ਕੰਮ ਤਾਂ ਉਹ ਫਿਰ ਮਾੜਾ ਹੀ ਹੈ।
ਜੀ ਜੀ। ਤੇ ਤੇ ਸਰ ਹੁਣ ਕੱਲ ਚਲਾਨ ਕਿੰਨੇ ਕਿੰਨੇ ਦਾ ਹੋਇਆ ਉਹਨਾਂ ਗੱਡੀਆਂ ਦਾ?
ਮੈਂ ਪਰਮਿਟ ਤੇ ਚਲਾਨ ਕੀਤੇ, ਉਹ ਹੁਣ ਆਰ ਟੀ ਸਾਹਿਬ ਕਿੰਨਾ ਜੁਰਮਾਨਾ ਕਰਦੇ ਆ ਤੇ ਹਾਂ ਹਾਂ, ਨਹੀਂ ਨਹੀਂ, ਚਲਾਨ ਹੈਗੇ।
ਦੱਸਿਆ ਜਾ ਰਿਹਾ ਕਿ ਪੱਚੀ ਹਜ਼ਾਰ ਦੀ ਕੀਮਤ ਹੁੰਦੀ ਹੈ।
ਉਹ ਬਾਕੀ ਉਹਨਾਂ ਕੋਲ ਆਪਸ਼ਨ ਹੈਗੀਆਂ ਕਿਹੜੇ ਹਿਸਾਬ ਨਾਲ ਜੁਰਮਾਨਾ ਕਰਦੇ ਆ।
ਜੀ ਸਰ, ਤੁਹਾਡੀ ਹਦਾਇਤਾਂ ਵੀ ਬੜੀਆਂ ਸਹੀ ਲੱਗੀਆਂ, ਜੋ ਪ੍ਰਸ਼ਾਸਨ ਦੀ ਹਦਾਇਤ ਹੈਗੀ ਉਹ ਮੰਨਣੀਆਂ ਚਾਹੀਦੀਆਂ, ਪਰ ਜਿਹੜੀ ਤੁਸੀਂ ਗੱਲ ਦੱਸੀ ਨਾ, ਇੱਕ ਆਪਣਾ ਪੁਆਇੰਟ ਆਫ View ਦੱਸਿਆ, ਸੁਚੇਤ ਕਰਨ ਦੀ ਗੱਲ ਹੈ ਕਿ ਤੁਸੀਂ ਅਨਨੋਨ ਬੰਦੇ ਨੂੰ ਗੱਡੀ 'ਚ ਜੇ ਬਿਠਾ ਲੈਂਦੇ ਹੋ, ਓਪਰੇ ਬੰਦੇ ਨੂੰ ਬਿਠਾਉਂਦੇ ਹੋ, ਤੁਹਾਨੂੰ ਕੀ ਪਤਾ ਉਹਦੇ ਬੈਗ 'ਚ ਕੀ ਹੈ।
ਹਾਂ ਹਾਂਜੀ ਹਾਂ ਹਾਂ, ਥੋੜ੍ਹੇ ਜਿਹੇ ਪੈਸਿਆਂ ਲਈ ਚਲੋ ਸਵਾਰੀ ਵੀ ਲਾਲਚ ਕਰ ਲੈਂਦੀ ਹੈ, ਮੈਂ ਮੈਂ ਵੀ ਹੋਵਾਂ ਸ਼ਾਇਦ ਮੈਂ ਵੀ ਲਾਲਚ ਕਰ ਲਵਾਂ, ਪਰ ਉਹਦਾ ਠੀਕ ਨਹੀਂ ਗੱਲ ਹੈਗੀ।
ਹਾਂ,
ਜਦੋਂ ਤੁਸੀਂ ਉਹਨੂੰ ਚੈੱਕ ਨਹੀਂ ਕਰਨਾ, ਤੁਸੀਂ ਸੌ ਡੇਢ ਸੌ ਰੁਪਈਏ ਦੀ ਖਾਤਰ ਮੁੜ ਕੇ ਸਾਰੇ ਉਮਰ ਲਈ ਸਿਆਪੇ 'ਚ ਪੈ ਜਾਓ, ਮੁਕੱਦਮਾ ਦਰਜ, ਪਰਚਾ ਦਰਜ ਹੋ ਜਾਵੇ, ਕੋਈ ਐਨ ਡੀ ਹੋਵੇ ਜਾਂ ਕੋਈ ਹੋਰ ਕੋਈ ਐਮੂਨੀਸ਼ਨ ਲੈ ਕੇ ਤੁਹਾਡੀ ਗੱਡੀ 'ਚ ਬਹਿ ਜਾਵੇ, ਅੱਗੇ ਜਾ ਕੇ ਚੈੱਕ ਹੋ ਜਾਵੇ, ਤੁਸੀਂ ਕਿੱਦਾਂ ਸਾਬਤ ਕਰੋਗੇ ਵੀ ਮੈਂ taxi ਹਾਂ ਜੀ? taxi ਤਾਂ ਹੈ ਹੀ ਨਹੀਂ, ਗੱਡੀ ਤਾਂ ਪ੍ਰਾਈਵੇਟ ਹੈ। ਫਿਰ ਉਹਦੇ 'ਚ ਪ੍ਰੋਬਲਮ ਆ ਸਕਦੀ ਹੈ।
ਦੋਨਾਂ ਲਈ, ਜਿਹੜੇ ਡਰਾਈਵਰ ਹੈ ਉਹਦੇ ਲਈ ਕਿ ਉਹਨੂੰ ਕੋਈ ਜਿਹੜਾ ਬੰਦਾ ਬੁੱਕ ਕਰ ਰਿਹਾ, ਸਵਾਰੀ ਜਿਹੜੀ ਆ ਉਹ ਗਲਤ ਨਾ ਟੱਕਰ ਜੇ, ਤੇ ਜਿਹੜੀ ਸਵਾਰੀ ਆ ਉਹਨੂੰ ਵੀ ਸੋਚਣਾ ਚਾਹੀਦਾ ਕਿ ਬੰਦਾ ਮੂਹਰੇ ਕਿਹੋ ਜਿਹਾ ਹੋ ਸਕਦਾ,
ਹਾਂ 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 ਹਾਂ, ਮੂਹਰੇ ਕਿਹਾ ਕਿ ਉਹ ਉਹ ਵੀ ਹੋ ਸਕਦਾ ਉਹ ਵੀ ਗਲਤ ਹੋਵੇ, ਪਤਾ ਨਹੀਂ।
ਦੋਨਾਂ ਲਈ ਖਤਰਾ
ਹਾਂ, ਦੋਨਾਂ ਲਿਖਦਾ ਤੇ ਉਹ taxi ਵਾਲੇ ਨੂੰ ਤਾਂ ਰਾਈਟ ਹੈਗਾ ਨਾ, ਉਹ ਤਾਂ ਤੁਸੀਂ ਕੋਈ ਵੀ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਇਨਵੈਸਟੀਗੇਸ਼ਨ 'ਚ ਵੀ ਉਹ ਤਾਂ ਸਾਬਤ ਕਰ ਦੂਗਾ ਮੈਂ ਤਾਂ taxi ਚਲਾਉਂਦਾ ਜੀ, ਮੇਰਾ ਤਾਂ ਕਿੱਤਾ, ਮੈਂ ਤਾਂ ਸਵਾਰੀ ਮੈਂ ਬੁੱਕ ਕੀਤੀ ਹੈ, ਮੈਂ ਉਹਨੂੰ ਨਹੀਂ, ਚਲੋ ਉਹਦਾ ਬੈਗ ਬੁੱਕ ਨਹੀਂ ਮੈਂ ਚੈੱਕ ਕੀਤਾ, ਮੇਰਾ ਮੇਰਾ ਤਾਂ ਕਿੱਤਾ ਨਾ।
ਜੀ। ਤੇ ਸਰ ਹੁਣ ਗੱਡੀਆਂ ਬੌਂਡ ਕੀਤੀਆਂ ਗਈਆਂ, ਚਲਾਨ ਕੱਟਿਆ ਗਿਆ ਜੀ?
ਚਲਾਨ ਕੱਟ।
ਚਲਾਨ ਚਾਰ ਗੱਡੀਆਂ ਜੀ।
ਹਾਂਜੀ, ਚਾਰ, ਹਾਂ ਚਾਰ ਗੱਡੀ।
ਬਹੁਤ ਸ਼ੁਕਰੀਆ sir.
Okay, thank you.